ਐਡਾ ਮੈਂ ਹਾਲੇ ਨਹੀਂ ਵੀ ਕਹਿੰਦੀ ਨਾ ਕੋਈ ਗੱਲ, ਮਾੜੀ ਜਿਹੀ ਕਹਿੰਦਾ, ਮੰਜੂ ਮੇਰੇ ਸਾਹਮਣੇ ਆਹ ਗੱਲ ਏਦਾਂ ਹੋਈ, ਉਹਦਾ ਤਾਂ ਬੂਥਾ ਹੀ ਐਡਾ ਬਣ ਜਾਂਦਾ। ਸਾਡਾ ਤੇ ਆਣਾ ਜਾਣਾ ਬੰਦ ਕਰਾ ਦੇਵੇ ਉਹ। ਇੱਕ ਸਿਆਪਾ, ਤੂੰ ਇੱਥੇ ਭੈਣਾਂ ਜੇ, ਭੈਣਾਂ ਨੂੰ ਤਾਂ ਕੀ ਮੂੰਹ ਬਣਾ ਬਣਾ ਦੱਸਣੇ ਆ, ਫਿਰ ਪਤਾ ਨਾ ਫਿਰ ਮੇਰੀਆਂ ਪਤਾ ਲੱਗ ਜਾਣਾ ਕੀਤੀਆਂ ਦਾ। ਭੈਣਾਂ ਨਾਲ ਕਿੱਦਾਂ ਕਰ ਸਕਦੀ ਆ? ਸਾਡੇ ਨਾਲ ਤਾਂ ਕਰਨਾ, ਇਹ ਤੇ ਬਗਾਨੀਆਂ ਹੋ ਗਈਆਂ ਫਿਰ ਉਹਦੇ ਵਾਸਤੇ। ਜੇ ਸਕੀਆਂ ਭੈਣਾਂ ਹੋਣ ਤੇ ਫਿਰ ਚੱਜ ਨਾਲ ਸੁਣੇ ਵੀ ਮੇਰੀ ਗੱਲ। ਤੁਹਾਡੀ ਫਿਰ ਵੀ ਸੁਣ ਲੈ, ਪਰ ਮੇਰੀ ਗੱਲ ਸੁਣ, ਉਹਨੂੰ ਨਾ ਕਿਤੇ ਪਤਾ ਲੱਗ ਜੇ ਕਿ ਮੈਂ ਦੱਸ ਕੇ ਗਈ ਆ। ਠੀਕ ਹੈ, ਇਹ ਕਰਨੀ ਪੈਣੀ ਗੱਲ। ਮੈਨੂੰ ਤਾਂ ਖੁਸ਼ੀ ਹੋਈ ਵੀ ਚਲੋ ਤੁਸੀਂ ਮੈਨੂੰ ਮਿਲ ਗਏ, ਕੋਈ ਨਾ ਕੋਈ ਤੇ ਮੈਨੂੰ ਰਾਹ ਲੱਭਿਆ ਇਹਨੂੰ ਸਮਝਾਉਣ ਵਾਸਤੇ। ਸਮਝਾ ਦੀ ਹੁਣ ਜਾ, ਮੇਰਾ ਨਾਂ ਨਾ ਲਵੀਂ ਚੰਗਾ।
ਸਬਜ਼ੀ ਬਣ ਗਈ ਹੈ। ਦੀਦੀ ਨਾ ਖੁਸ਼ ਹੋ ਕੇ ਨਾ ਖਰਬੂਜਾ ਖਾਂਦੇ।
ਮੰਜੂ, ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਕਿੱਡੀ ਚੰਗੀ ਮੇਰੀ ਭਾਬੀ ਮੰਜੂ, ਤੇਰੇ ਵਰਗੀ ਐਸੇ ਘਰ ਘਰ ਨੂੰਹ ਹੋਣੀ ਚਾਹੀਦੀ ਹੈ ਤੇ ਘਰ ਘਰ ਭਾਬੀ ਹੋਵੇ।
ਹਾਏ।
ਅੱਛਾ, ਇਹ ਕਿਹਦੇ ਸੁਣਨ ਕੱਟਦੀ ਪਈ ਭੈਣ ਵਾਸਤੇ? ਚੱਲ ਵਧੀਆ ਕੀਤਾ ਈ।
ਨਹੀਂ, ਨਹੀਂ, ਸਬਜ਼ੀ ਦੀਦੀ ਮੈਂ ਬਣਾ ਲਈ ਹੈ ਤੇ ਚਾਵਲ ਵੀ ਬਣਾ ਲਏ ਆ।
ਮੇਰੀ ਗੱਲ ਸੁਣੋ, ਇਕੱਲੇ ਉੱਥੇ ਬੈਠੇ ਆ, ਤੇਰਾ ਫਰਜ਼ ਨਹੀਂ ਬਣਦਾ ਵੀ ਫਟਾਫਟ ਚਾਹ ਪਾਣੀ ਬਣਾ ਕੇ ਲੈ ਕੇ ਜਾਵਾਂ?
ਨਹੀਂ, ਨਹੀਂ, ਕੋਈ ਗੱਲ ਨਹੀਂ, ਬਸ ਮੈਂ ਪਤਾ
ਕਿ ਉਹ ਵਿਚਾਰੀ ਕੀ ਸੋਚੇਗੀ ਭੈਣ ਤੇਰੀ?
ਨਹੀਂ, ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ, ਦੀਦੀ ਨੇ ਕੀ ਸੋਚਣਾ।
ਨਹੀਂ।
ਮੈਂ ਪਤਾ ਕੀ ਸੋਚਦੀ ਪਈ ਸੀ, ਮੈਂ ਕਿਹਾ ਜੇ ਹੁਣ ਚਾਹ ਪਿਲਾਤੀ ਨਾ, ਫਿਰ ਰੋਟੀ ਦੀ ਭੁੱਖ ਮਰ ਜਾਣੀ ਹੈ। ਤੇ ਮੈਂ ਕਿਹਾ ਪਹਿਲਾਂ ਮੈਂ ਰੋਟੀ ਖਵਾ ਦੇਣੀ ਆ, ਫਿਰ ਨਾਲ ਹੀ ਮੈਂ ਚਾਹ ਬਣਾ ਲਵਾਂਗੀ।
ਉਹ ਤੇ ਤੇਰੀ ਗੱਲ ਸੋਚ ਬੜੀ ਵਧੀਆ, ਮੈਨੂੰ ਤੇ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤੂੰ ਤੇ ਬੜੀ ਚੰਗੀ।
ਤੁਸੀਂ ਜੇ ਕੁਛ ਹੋਰ ਖਾਣਾ ਮੈਨੂੰ ਦੱਸੋ,
ਨਹੀਂ, ਨਹੀਂ, ਮੈਂ ਨਹੀਂ ਖਾਣਾ। ਇੰਜ ਕਰ, ਮੇਰੀ ਕਿਹੜੀ ਗੱਲ ਹੈ, ਮੈਂ ਤੇ ਦੂਜੇ ਦਿਨ ਹੀ ਭਾਵੇਂ, ਮੇਰੇ ਤੇ ਘਰ ਹੈਗਾ, ਏਦਾਂ ਚੰਗਾ ਨਹੀਂ ਲੱਗਦਾ। ਮੇਰੇ ਤੇ ਮਾਂ ਦਾ ਘਰ, ਮੇਰੀ ਭਰਜਾਈ ਦਾ ਘਰ ਹੈ।
ਹਾਏ, ਤੁਸੀਂ ਇਹੋ ਜਿਹੀ ਗੱਲਾਂ ਨਾ ਕਰਿਆ ਕਰੋ।
ਮੇਰੀ ਗੱਲ ਸੁਣ ਮੰਜੂ ਪੁੱਤਰ, ਮੇਰੀ ਸੁਣ ਗੱਲ। ਇੰਜ ਕਰ, ਤੁਸੀਂ ਜਾ ਕੇ ਨਾ ਭੈਣ ਕੋਲ ਬੈਠ, ਚਾਹ ਪਾਣੀ ਮੈਂ ਬਣਾ ਕੇ ਲਿਆਉਣੀ, ਕੋਈ ਦੁੱਖ ਕੋਈ ਸੁੱਖ ਸੌ ਕੋਈ ਗੱਲ ਕੋਈ ਬਾਤ ਹੁੰਦੀ।
ਦੀਦੀ, ਦੁੱਖ ਮੈਂ ਤਦ ਫੋਲਾਂ ਜੇ ਮੈਨੂੰ ਕੋਈ ਇੱਥੇ ਦੁੱਖ ਹੋਵੇ।
ਨਹੀਂ, ਫੇਰ ਹਾਂਜੀ, ਹਾਂਜੀ।
ਮੇਰੀ ਗੱਲ ਸੁਣੋ ਨਾ, ਮੈਨੂੰ ਸੁੱਖ ਹੀ ਸੁੱਖ ਹੈਗਾ ਵੇ। ਵੇਖੋ, ਐਡੀ ਵਧੀਆ ਮੇਰੀ ਨਨਾਣ ਹੈ, ਆ ਵੀ ਭੈਣਾਂ ਨਾਲ ਵੱਧ ਵਾ। ਮੈਨੂੰ ਤਾਂ ਤੁਸੀਂ ਆਪਣੀ ਭੈਣ ਦੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ ਹੋਈ। ਤੇ ਇਹਦੇ ਨਾਲ ਬਿਹਤਰ ਕੋਈ ਗੱਲ ਨਹੀਂ, ਤੁਸੀਂ ਬੈਠੋ ਮੇਰੀ ਭੈਣ ਕੋਲੋਂ ਸਗੋਂ।
ਨਹੀਂ, ਨਹੀਂ, ਜਾ ਬੈਠ, ਕੋਈ ਨਹੀਂ, ਚਾਹ ਪਾਣੀ ਮੈਂ ਬਣਾ ਲੈਣੀ ਆ, ਫਿਰ ਕੀ ਹੋ ਗਿਆ? ਤੇਰੇ ਚ ਮੇਰੇ ਚ ਕੋਈ ਫਰਕ ਹੈ?
ਚਲੋ ਠੀਕ।
ਤੁਸੀਂ ਬੈਠੋ ਭੈਣਾਂ ਭੈਣਾਂ, ਕੋਈ ਗੱਲ ਨਹੀਂ।
ਠੀਕ।
ਮੈਂ ਬਣਾ ਕੇ ਲਿਆਨੀ ਆ।
ਕੋਈ ਗੱਲ ਠੀਕ।
ਠੀਕ ਹੈ? ਹਾਂ, ਕਰੋ ਗੱਲਾਂ ਬਾਤਾਂ, ਚੰਗਾ?
ਠੀਕ, ਠੀਕ।
ਹਾਂ, ਸੋਹਣੀ ਤਰ੍ਹਾਂ ਕਰਿਓ, ਹੈਂ?
ਠੀਕ ਹੈ।
ਹਾਂ। ਕਿੱਡੀ ਫੱਫੜ, ਮੈਨੂੰ ਤਾਂ ਫੱਫੜੇ ਤਾਂ ਕਰਨੇ ਹੀ ਪੈਂਦੇ, ਕੀ ਕਰੀਏ ਫਿਰ। ਆਹ ਵੇਖ, ਭੈਣ ਆਈ ਤੇ ਫਰੂਟ ਕੱਟਣ ਬਹਿ ਗਈ, ਆਹ ਵੇਖ ਸਲਾਦ ਕੱਟਣ ਬਹਿ ਗਈ। ਹੈਂ, ਸਾਰੀਆਂ ਤੇ ਪਾਣੀ ਦਾ ਗਲਾਸ ਫੋਕਾ ਸਾਡੇ ਨੂੰ ਮਰ ਦਿੱਤਾ। ਆਹ ਵੇਖ ਕਿੰਨੀਆਂ ਸਬਜ਼ੀਆਂ ਬਣਾ ਕੇ ਬੈਠੀ, ਵੇਖ, ਵੇਖ, ਆਹ ਸਭ ਭੈਣਾਂ ਦੇ ਚਾਅ ਹੈ। ਭੈਣਾਂ ਨੂੰ ਕੌਣ ਪੁੱਛਦਾ ਈ? ਕੋਈ ਨਹੀਂ ਪੁੱਛਦਾ। ਫੱਫੜੇ ਕਰਨੇ ਕਰਨੇ ਪੈਂਦੇ, ਕੀ ਕਰੀਏ?
ਹਾਏ, ਕਿੱਡੇ ਵਧੀਆ ਮੇਰੇ ਦੀਦੀ ਹੈਗੇ ਆ। ਰੱਬ ਸਾਰਿਆਂ ਨੂੰ ਇਹੋ ਜਿਹੀ ਨਨਾਣਾਂ ਦੇਵੇ। ਕਿੰਨਾ ਮੇਰਾ ਧਿਆਨ ਰੱਖਦੇ, ਕਹਿੰਦੇ ਤੂੰ ਆਪਣੀ ਭੈਣ ਕੋਲ ਬੈਠ, ਮੈਂ ਬਣਾਨੀ ਆ। ਉੱਤੋਂ ਇੰਨੀ ਗਰਮੀ ਹੈਗੀ ਆ। ਚੱਲ ਕੋਈ ਗੱਲ ਨੀ।
ਦੀਦੀ, ਦੀਦੀ, ਦੀਦੀ।
ਹਾਂ ਮੰਜੂ।
ਹਾਂ, ਤੁਸੀਂ ਮੈਨੂੰ ਡਰਾ ਹੀ ਦਿੱਤਾ, ਠੀਕ ਹੋ?
ਹਾਂ ਠੀਕ ਹੈ। ਅੱਛਾ, ਮੈਂ ਨਾ ਚੱਲਦੀ, ਘਰ ਚੱਲਦੀ।
ਕੀ ਹੋਇਆ ਜੇ? ਕਿਉਂ, ਕੀ ਹੋਇਆ ਜੇ?
ਨਹੀਂ ਨਹੀਂ, ਬਸ ਥੋੜਾ ਜਿਹਾ ਕੰਮ ਸੀ, ਮੈਨੂੰ ਚੇਤਾ ਆ ਗਿਆ।
ਤਬੀਅਤ ਤੇ ਠੀਕ ਜੇ ਨਾ ਤੁਸੀਂ? ਪਸੀਨਾ, ਤਰੇਲੀਆਂ ਕਿੰਨੀ ਆਈਆਂ ਤੁਹਾਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚੱਲਦੀ ਹਾਂ।
ਉਹ ਬੈਠੋ, ਕੀ ਹੋਇਆ ਜੇ ਦੀਦੀ? ਦੱਸੋ ਤੇ ਸਹੀ।
ਮੰਜੂ, ਮੈਨੂੰ ਇੱਕ ਗੱਲ ਦੱਸ।
ਹਾਂਜੀ।
ਸਾਡੇ ਮਾਪਿਆਂ ਨੇ ਕਦੀ ਸ਼ਿਕਸ਼ਾ ਮਾੜੀ ਦਿੱਤੀ ਆ?
ਨਹੀਂ।
ਇੰਨੇ ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਮੈਨੂੰ ਵਿਆਹੀ ਨੂੰ, ਸਾਡਾ ਕਦੀ ਲਾਂਭਾ ਸਾਡੇ ਮਾਪਿਓ ਤੱਕ ਨਹੀਂ ਪਹੁੰਚਿਆ। ਪਰ ਅੱਜ ਜੋ ਮੈਨੂੰ ਤੇਰੇ ਬਾਰੇ ਸੁਣਨ ਨੂੰ ਮਿਲਿਆ ਨਾ ਕਿ ਤੂੰ ਆਪਣੇ ਸੱਸੁਰ ਦੀ ਸੇਵਾ ਨਹੀਂ ਕਰਦੀ। ਤੂੰ ਪੁੱਛਦੀ ਨਹੀਂ, ਤੂੰ ਲੜਦੀ ਆਪਣੀ ਨਨਾਨਾ ਨਾਲ।
ਨਹੀਂ ਦੀਦੀ।
ਤੈਨੂੰ ਭੈਣ ਦੇ ਆਂਦਾ ਚਾਹ ਹੁੰਦਾ ਹੈ, ਤੈਨੂੰ ਨਨਾਣ ਦੇ ਆਂਦਾ ਕੋਈ ਚਾਹ ਨਹੀਂ ਹੁੰਦਾ।
ਨਹੀਂ ਦੀਦੀ। ਨਹੀਂ ਦੀਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਗੱਲ ਨਹੀਂ ਮੰਜੂ, ਵੇਖ, ਮੈਨੂੰ ਨਹੀਂ ਪਤਾ ਗੱਲ ਹੈਗੀ ਜਾਂ ਨਹੀਂ ਹੈਗੀ, ਪਰ ਜੇ ਤੇਰੇ 'ਚ ਮਾੜੀ ਆਦਤ ਹੈਗੀ ਨਾ ਤੇ ਹੁਣੇ ਹੀ ਸੁਧਰ ਜਾ, ਮੈਨੂੰ ਨਹੀਂ ਚੰਗਾ ਲੱਗਦਾ।
ਨਹੀਂ ਦੀਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੀ ਹੋਇਆ ਜੀ ਤੁਹਾਨੂੰ? ਤੁਸੀਂ ਹੁਣੇ ਤਾਂ ਠੀਕ ਹੈਗੇ ਸੀ।
ਮੈਨੂੰ ਕੁਝ ਨਹੀਂ ਹੋਇਆ, ਬਸ ਤੇਰਾ ਦਿਮਾਗ ਖਰਾਬ ਹੋ ਗਿਆ। ਤੈਨੂੰ ਕਾਹਦਾ ਫਤੂਰ ਆ? ਤੂੰ ਕਿਉਂ ਆਪਣੀ ਸੱਸ ਨੂੰ ਨਹੀਂ ਪੁੱਛਦੀ ਹੈਗੀ? ਤੇਰਾ ਫਰਜ਼ ਨਹੀਂ ਹੈਗਾ? ਸਾਡੇ ਮਾਪਿਓ ਨੇ ਕੀ ਸਿੱਖਿਆ ਦਿੱਤੀ ਆ ਕਿ ਜੇ ਤੁਸੀਂ ਸਾਡਾ ਸੁੱਖ ਲੱਭਦੀਆਂ ਜੇ ਨਾ ਤੇ ਪਹਿਲਾਂ ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਤੇ ਤੂੰ ਐਸ ਕਰਕੇ ਤੂੰ ਰਹਿਣ ਦੇ ਵਿੱਚ।
ਨਹੀਂ ਦੀਦੀ, ਬੈਠੋ, ਤੁਹਾਨੂੰ ਗਲਤ ਫਹਿਮੀ, ਮੈਂ ਕੁਝ ਵੀ ਨਹੀਂ ਕਰਦੀ। ਮੈਂ ਤੇ ਸਾਰਾ ਘਰ ਦਾ ਕੰਮ ਕਰਦੀ, ਮੈਂ ਤੇ ਕੰਮ ਵਾਲੀ ਵੀ ਤੁਹਾਡੇ ਸਾਹਮਣੇ ਕੋਈ ਨਹੀਂ ਲਾਈ ਹੋਈ।
ਮੰਜੂ, ਮੇਰੀ ਗੱਲ ਸੁਣ, ਮੈਨੂੰ ਹੁਣ ਜਾਣ ਦੇ, ਐਵੇਂ ਤੇਰੀ ਨਨਾਣ ਆਈ ਆ, ਗੁੱਸੇ ਵਿੱਚ ਤੈਨੂੰ ਮੈਂ ਕੁਝ ਕਹਿ ਗਈ ਨਾ, ਫਿਰ ਮੈਨੂੰ ਆਪ ਹੀ ਹੁੰਦਾ ਰਹਿਣਾ ਸਾਰਾ ਦਿਨ ਸਾਰੀ ਰਾਤ ਕਿ ਮੈਂ ਆਪਣੀ ਛੋਟੀ ਭੈਣ ਨੂੰ ਵੱਧ ਘੱਟ ਬੋਲ ਕੇ ਆਈ ਹਾਂ।
ਨਹੀਂ ਦੀਦੀ।
ਮੰਜੂ, ਚੁੱਪ ਕਰ, ਮੈਨੂੰ ਜਾਣ ਦੇ।
ਦੀਦੀ, ਮੇਰੀ ਗੱਲ, ਇੱਕ ਗੱਲ ਸੁਣ ਜੋ, ਮੇਰੀ ਗੱਲ ਸੁਣੋ। ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ? ਮੈਂ ਸਾਰਾ ਕੰਮ ਆਪ ਕਰਦੀ ਆ।
ਗੱਲ ਵਿਸ਼ਵਾਸ ਦੀ ਨਹੀਂ ਹੈਗੀ, ਗੱਲ ਵਿਸ਼ਵਾਸ ਦੀ ਨਹੀਂ ਹੈਗੀ ਮੰਜੂ, ਬਸ ਜਾਣ ਦੇ ਮੇਰੀ ਭੈਣ।
ਕੋਈ ਵੀ ਨਹੀਂ ਕਰਦੀ। ਨਹੀਂ ਦੀਦੀ, ਤੁਸੀਂ ਮੈਨੂੰ, ਤੁਹਾਨੂੰ ਕਿਸੇ ਨੇ ਕੁਛ ਕਿਹਾ ਵੈ?
ਮੈਨੂੰ ਕਿਸੇ ਨੇ ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਮੈਨੂੰ ਜਾਣ ਦੇ ਮੰਜੂ।
ਰੋਟੀ ਤੇ ਖਾ ਜਾਓ। ਦੀਦੀ, ਮੈਂ ਕਿਸੇ ਨੂੰ ਕੁਛ ਤੰਗ ਨਹੀਂ ਕਰਦੀ।
ਮੰਜੂ, ਮੈਨੂੰ ਕੁਝ ਜਾਣ ਦੇ।
ਹਾਏ, ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ, ਸਾਰਾ ਕੰਮ ਵੀ ਆਪ ਕਰਦੀ ਆ। ਇਹ ਕੀ ਹੋ ਗਿਆ ਦੀਦੀ ਨੂੰ? ਹੁਣੇ ਤੇ ਚੰਗੇ ਭਲੇ ਸੀ।
ਲੈ ਮੰਜੂ, ਤੂੰ ਵੀ ਕੀ ਯਾਦ ਕਰੇਂਗੀ, ਸ਼ਾਬਾਸ਼। ਅਰੁਣਾ, ਅਰੁਣਾ ਵਰਗੀ ਕੋਈ ਨਾ ਜੰਮਿਆ ਨਾ ਜੰਮਣਾ ਹੈ। ਹਾਂ, ਕੋਈ ਬਣ ਕੇ ਤੇ ਵਿਖਾਵੇ। ਮੈਂ ਚੰਗੀ, ਮੈਂ ਵੀ ਤੀਲੀ ਲਾਈ, ਮੈਂ ਵੀ ਪਿਓ ਦੀ ਧੀ ਨਹੀਂ, ਮੈਂ ਵੀ ਪਿਓ ਦੀ ਧੀ ਨਹੀਂ, ਮੈਂ ਚੰਗੀ ਤੀਲੀ ਲਾ ਕੇ ਆਈ ਹਾਂ। ਭੈਣ, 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 ਭੈਣ ਸਾਹਮਣੇ ਬੜੀ ਚੰਗੀ ਫਿਰਦੀ। ਭੈਣ ਲਾਊਗੀ ਨਾ ਸ਼ੋਈ ਤੇ ਚੰਗੀ ਤਰ੍ਹਾਂ ਦਊਗੀ ਇਹਦੇ ਸਿਰ ਨੂੰ ਝੱਸ ਕੇ ਤੇਲ ਤੂਲ, ਪਤਾ ਜਾਊਗਾ ਇਹਨੂੰ ਲੱਗ, ਤੇ ਫਿਰ ਮੈਂ ਵੇਖਾਂਗੀ। ਸਾਡਾ ਹੀ ਰਾਜ ਹੋਣਾ ਚਾਹੀਦਾ। ਭਾਬੀਆਂ ਦਾ ਕੀ ਮਤਲਬ? ਭਾਬੀਆਂ ਆਪਣੀ ਔਕਾਤ ਦੇ ਵਿੱਚ ਰਹਿਣ ਜਿੰਨੀ ਜੋਗੀਆਂ ਹੈਗੀਆਂ। ਮੇਰੇ ਤੇ ਕੰਨ ਹੀ ਪੱਕ ਗਏ। ਭੈਣ, ਭੈਣ, ਲੈ ਕੇ ਚੀਜ਼ਾਂ ਮੇਰਾ ਵੀਰ ਦੇਵੇ ਤੇ ਜਿਹੜਾ ਵੀ ਵੇਖ, ਆ ਮੇਰੀ ਭੈਣ ਨੇ ਲੈ ਕੇ ਦਿੱਤਾ, ਮੇਰੀ ਭੈਣ ਨੇ ਲੈ ਕੇ ਦਿੱਤਾ। ਘਿਓ ਵੀਰਾ 4-4 ਕਿਲੋ ਦੁੱਧ ਲਿਆਂਦਾ ਈ, ਇੰਨੀ ਇੰਨੀ ਮਲਾਈ ਜੋੜ ਕੇ ਤੇ 2-2 ਕਿਲੋ, 4-4 ਕਿਲੋ ਹਫ਼ਤੇ ਬਾਅਦ ਘਿਓ ਕੱਢਦੀ ਹੂੰ। ਤੇ ਜਦੋਂ ਮੈਂ ਕਿਤੇ ਆਣਾ, ਆ ਦੀਦੀ ਮੇਰੀ ਭੈਣ ਲੈ ਕੇ ਆਈ ਹੂੰ, ਆ ਮੇਰੀ ਭੈਣ ਲੈ ਕੇ ਆਈ ਹੂੰ। ਬੰਦਾ ਪੁੱਛੇ, ਸਾਰਾ ਕੁਝ ਤੇਰੀ ਭੈਣ ਹੀ ਲੈ ਕੇ ਆਈ ਹੈ, ਮੇਰਾ ਵੀਰਾ ਤੈਨੂੰ ਕੁਛ ਨਹੀਂ ਲੈ ਕੇ ਦਿੰਦਾ? ਕਿੱਡੀ ਚਤਰ ਬਣੀ ਫਿਰਦੀ ਹੈ, ਇਹਨੂੰ ਕੀ ਪਤਾ ਲੱਗੇ। ਸ਼ਾਬਾਸ਼ ਅਰੁਣਾ, ਜੋ ਤੂੰ ਕਰਕੇ ਆਈ, ਵਧੀਆ ਕਰਕੇ ਆਈ। ਇਹ ਮੰਜੂ ਕੀ ਜਾਣੇਗੀ ਇੱਕ ਵਾਰੀ ਕਿੱਦਾਂ ਮੈਂ ਕਿਸੇ ਨਾਲ ਲਿੱਤਾ ਸੀਗਾ ਪੰਗਾ। ਮੇਰੀ ਭੈਣ, ਭੈਣ ਨਾ ਹੋ ਗਈ। ਮੈਂ ਵੇਖਾਂਗੀ ਹੁਣ ਕਿੰਨੀ ਕੁ ਭੈਣਾਂ ਭੈਣਾਂ ਦੀਆਂ ਬਣਦੀਆਂ। ਭੈਣ ਦਾ ਨਾਂ ਵੀ ਲੈ ਜੂ ਤੇ ਮੇਰਾ ਨਾਂ ਵਟਾ ਦੀ। ਵੇਖੀਂ, ਕਰਕੇ ਵੇਖੇ ਭੈਣ ਭੈਣ। ਹੈਂ, ਕਰਦੀ ਕੀ ਫਿਰਦੀ ਏ?
ਦੀਦੀ।
ਸ਼ਰਮ ਹੀ ਲਾਹੀ ਹੋਈ।
ਦੀਦੀ।
ਹਾਂਜੀ, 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 ਦੱਸੋ। ਹਾਂਜੀ।
ਰੋਟੀ ਖਾ ਲਓ ਆ ਕੇ।
ਮੇਰੀ ਗੱਲ ਸੁਣ, ਇੱਧਰ ਆ ਗਈ ਹੈ, ਭੈਣ ਰੋਟੀ ਪਾਣੀ ਦੇਣੀ ਸੀ ਜਾ ਕੇ ਮੇਰਾ ਪੁੱਤਰ।
ਭੈਣ ਮੇਰੀ ਨਾ ਚਲੀ ਗਈ ਹੈ।
ਹਾਂ। ਲੋ, ਉਹਨੂੰ ਕੋਈ ਜਾਣ ਦਿੱਤਾ ਬਿਨਾਂ ਰੋਟੀ ਤੋਂ? ਚੰਗਾ ਲੱਗਦਾ? ਤੂੰ ਆਪੇ ਹੀ ਸੋਚ।
ਦੀਦੀ।
ਖਰੇ ਕਿੰਨੇ ਦਿਨਾਂ ਪਿੱਛੋਂ ਵਿਚਾਰੀ ਆਈ ਹੈ, ਰੋਟੀ ਪਾਣੀ, ਚਾਹ ਪਾਣੀ, ਸ਼ਾਮ ਤੱਕ ਰਹਿਣ ਦਿੰਦੀ, ਸ਼ਾਮੀਂ ਚੱਲ ਜਾਂਦੀ।
ਦੀਦੀ, ਇਹ ਡਰਾਮੇ ਕਰਨੇ ਛੱਡ ਦੋ।
ਦੱਸ, ਮੈਂ ਕਿਹੜੇ ਡਰਾਮੇ ਕੀਤੇ ਆ? ਆ ਗਈ ਨਾ ਫਿਰ ਉਹੀ ਗੱਲ।
ਆ ਗਈ ਹੈ। ਪਹਿਲਾਂ ਮੇਰੇ ਮਨ 'ਚ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਸੀ।
ਅੱਛਾ।
ਇੰਨੀ ਦੇਰ ਬਾਅਦੋਂ ਮੇਰੀ ਭੈਣ ਆਈ ਹੈ। ਮੇਰੀ ਭੈਣ ਚੰਗੀ ਭਲੀ ਸੀ, ਕੁਛ ਨਹੀਂ ਉਹਨੂੰ। ਜਦੋਂ ਦੇ ਤੁਸੀਂ ਵੇਖੋ, ਸਾਡੇ ਘਰ ਨਾ ਕੋਈ ਆਇਆ, ਨਾ ਕੋਈ ਗਿਆ, ਨਾ ਝਾਈ ਜੀ ਘਰ ਹੈਗੇ ਆ, ਉਹ ਵੀ ਗਏ ਹੋਏ ਆ। ਸਿਰਫ ਤੁਸੀਂ ਉਹਨਾਂ ਦੇ ਕੋਲ ਬੈਠੇ ਸੀ ਤੇ ਉਹਨਾਂ ਨੇ ਸਿਰਫ ਮੇਰੇ ਘਰੋਂ ਪਾਣੀ ਪੀਤਾ ਵਾ। ਪੱਕਾ ਮੈਨੂੰ ਪਤਾ ਜੇ, ਤੁਸੀਂ ਮੇਰੀ ਭੈਣ ਨਾਲ ਨਾ ਗੱਲਾਂ ਕੀਤੀਆਂ ਵਾ।
ਲੈ, ਹੋ ਹਾਏ, ਮੈਨੂੰ ਕੀ ਲੋੜ ਪਈ ਭਲਾ ਤੁਹਾਡੇ ਆਪਸ ਚ ਭੈਣਾਂ ਤੇ ਭੈਣਾਂ ਦੀਆਂ ਗੱਲਾਂ ਕਰਨ ਦੀ?
ਦੀਦੀ, ਚੁੱਪ ਕਰ ਜਾਓ। ਮੈਂ ਅੱਜ ਤੱਕ ਕਦੀ ਤੁਹਾਡੇ 'ਚ ਵਿਤਕਰਾ ਨਹੀਂ ਸਮਝਿਆ ਸੀ।
ਤੇ ਮੈਂ ਕੀ ਕਹਿ ਦਿੱਤਾ ਵਾ?
ਤੁਸੀਂ?
ਹਾਂ।
ਤੁਸੀਂ ਤਾਂ ਅੱਗ ਲਾਤੀ ਜੇ।
ਪਤਾ ਨਹੀਂ ਕਾਹਦੀ ਅੱਗ ਲਾਤੀ।
ਤੁਸੀਂ ਉਹ ਠੰਡੇ ਦੁੱਧ ਨੂੰ ਫੂਕਾਂ ਮਾਰੀਆਂ ਜੇ। ਮੈਂ ਤੁਹਾਨੂੰ ਆਪਣੀ ਸਕੀ ਭੈਣ ਨਾਲੋਂ ਵੱਧ ਸਮਝਿਆ ਸੀ, ਤੁਹਾਨੂੰ ਮੈਂ ਨਨਾਣ ਨਹੀਂ ਸਮਝਿਆ ਸੀ। ਮੈਂ ਸਮਝਿਆ ਤੁਸੀਂ ਮੇਰੀ ਵੱਡੀ ਭੈਣ ਹੈਗੇ ਜੇ, ਉਹ ਮੇਰੀ ਛੋਟੀ ਭੈਣ ਹੈ, ਪਰ ਤੁਸੀਂ ਉਹਨਾਂ ਨੂੰ ਕੀ ਕਿਹਾ ਜੇ ਮੇਰੇ ਬਰਖਲਾਫ?
ਮੇਰੀ ਗੱਲ ਸੁਣ, ਮੈਂ ਉਹਨੂੰ ਕੀ ਕਹਿ ਲੈਣਾ? ਆਹ ਕਮਾਲ ਦੀ ਗੱਲ ਹੋਈ।
ਦੀਦੀ, ਮੰਨ ਜਾਓ।
ਮੈਂ ਤੇ ਰਾਮ ਰਾਮ ਜੀ ਹੋਈ ਤੇ ਸੁੱਖ ਨੰਦ ਉਹਨੇ ਪੁੱਛਿਆ ਤੇ ਸੁੱਖ ਨੰਦ ਮੈਂ ਪੁੱਛਿਆ। ਉਹਨੇ ਵੀ ਮੈਨੂੰ ਆਪਣੇ ਘਰ ਦੀ ਦੱਸ ਦਿੱਤੀ ਤੇ ਮੈਂ ਵੀ ਦੱਸ ਦਿੱਤੀ। ਮੈਂ ਤਾਂ ਕੋਈ ਉਹੋ ਜਿਹੀ ਗੱਲ ਹੀ ਨਹੀਂ ਕੀਤੀ।
ਤੁਸੀਂ ਬਿਲਕੁਲ ਸਹੀ।
ਕੀ ਪਤਾ ਫਿਰ ਤੇਰੀ ਭੈਣ ਚੁਗਲਬਾਜ਼ ਹੋਏਗੀ।
ਦੀਦੀ, ਚੁੱਪ ਕਰ ਜਾਓ।
ਨਹੀਂ, ਨਹੀਂ, ਫਿਰ ਤੇਰੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕੀਤੀ।
ਦੀਦੀ, ਚੁੱਪ ਕਰ ਜਾਓ।
ਮੇਰਾ ਕਿਉਂ ਝੂਠਾ ਨਾਂ ਕੋਈ ਲਵੇ?
ਹੈਂ? ਤੁਸੀਂ ਕਹਿੰਦੇ ਪਏ ਆ ਨਾ ਕਿ ਉਹਨੇ ਆਪਣੇ ਘਰ ਦੀਆਂ ਕੀਤੀਆਂ ਤੇ
ਹਾਂ, ਤੇ ਮੈਂ ਆਪਣੇ ਘਰ ਦੀਆਂ। ਹਾਂ, ਸੁੱਖ ਨਾਲ ਤਾਂ ਬੰਦਾ ਪੁੱਛਦਾ ਹੀ ਹੈ।
ਚਲੋ ਠੀਕ।
ਹਾਂ, ਤੇ ਹੋਰ?
ਹੁਣ ਤੁਸੀਂ 2 ਮਿੰਟ ਚੁੱਪ ਰਹੋ। ਤੁਸੀਂ ਕਹਿੰਦੇ ਨਾ ਉਹਨੇ ਆਪਣੇ ਘਰ ਦੀਆਂ ਕੀਤੀਆਂ ਤੇ ਮੈਂ ਆਪਣੇ, ਮੇਰੀ ਦੀਦੀ ਨੇ ਆਪਣੇ ਘਰ ਦੀਆਂ ਸੁੱਖ ਸ਼ਾਂਤੀ ਦੀਆਂ ਕੀਤੀਆਂ ਨੇ। ਪਰ ਤੁਸੀਂ ਇਹੋ ਇਹੋ ਜਿਹੀ ਲੁੱਤੀ ਲਾਈ ਹੈ ਨਾ ਮੇਰੀ ਭੈਣ ਨੂੰ ਕਿ ਮੇਰੀ ਮਾਂ ਨੂੰ ਨਹੀਂ ਪੁੱਛਦੀ, ਸਾਨੂੰ ਨਹੀਂ ਪੁੱਛਦੀ ਆਏ ਗਏ ਨੂੰ, ਸਾਡੀ ਮਾਂ ਨੂੰ ਰੋਟੀ ਨਹੀਂ ਦਿੰਦੀ। ਮੇਰੀ ਗੱਲ ਸੁਣੋ, ਮੈਂ ਖਾਣ ਵਾਲੀ ਹੁੰਦੀ ਨਾ, ਜਾਂ ਮੈਂ ਜੂਸ ਪੀਣ ਵਾਲੀ ਹੁੰਦੀ, ਜਾਂ ਮੈਨੂੰ ਬਾਜ਼ਾਰੀ ਚਾਟਾਂ ਲੱਗੀਆਂ ਹੁੰਦੀਆਂ, ਤੁਹਾਡੇ ਭਰਾ ਦਾ ਨਾ ਅੱਜ ਇਹ ਮਕਾਨ ਨਾ ਬਣਿਆ ਹੁੰਦਾ।
ਨਹੀਂ ਜਾ, ਜਿੰਨੀਆਂ ਤੁਸੀਂ ਦੋਵੇਂ ਭੈਣਾਂ ਕਰ ਲਓ, ਉਨੀਆਂ ਹੀ ਥੋੜੀਆਂ। ਮੈਂ ਭੈਣ ਆਈ ਏ ਤੇ ਮੈਂ ਸੁੱਖ ਲੈਂਦੀ, ਫਿਰ ਜੇ ਨਾ ਬੁਲਾਉਂਦੀ ਤੇ ਫਿਰ ਕਹਿਣਾ ਨਨਾਣ ਦੀ ਆਕੜ ਬੜੀ ਏ, ਹੈਂ? ਜੇ ਬੁਲਾ ਲਿੱਤਾ ਤੇ ਮੈਂ ਮਾੜੀ ਹੋ ਗਈ?
ਦੀ, ਚੁੱਪ ਕਰ ਜਾਓ।
ਮੈਂ ਚੁੱਪ ਹੀ ਆ, ਮੈਂ ਦੱਸ ਮੈਂ ਕਿਹੜਾ ਲੜਾਈਆਂ ਪਾਣ
ਤੁਸੀਂ ਨਾ ਭੁੱਲ ਗਏ ਜੇ ਕੁਛ। ਮੈਨੂੰ ਸਮਝ ਨਹੀਂ ਲੱਗੀ ਪਹਿਲਾਂ ਕਿ ਮੇਰੀ ਭੈਣ ਚੰਗੀ ਭਲੀ ਇੱਥੇ ਆਈ ਹੈ ਤੇ ਉਹਨੂੰ ਕੀ ਹੋ ਗਿਆ ਯਕਦਮ, ਮੈਨੂੰ ਖਰੀਆਂ ਖੋਟੀਆਂ ਸੁਣਾ ਕੇ ਤੇ ਆਪ ਚਲੀ ਗਈ। ਅੱਜ ਤੱਕ ਮੇਰੀ ਭੈਣ ਨੇ ਮੈਨੂੰ ਕਦੀ ਕੁਛ ਨਹੀਂ ਕਿਹਾ ਸੀ ਤੇ ਅੱਜ ਇੰਨਾ ਕੁਛ ਬੋਲ ਕੇ ਗਈ। ਉਹ ਤੇ ਮੈਂ ਬਾਅਦ ਚੋਂ ਦਿਮਾਗ ਲਗਾਇਆ, ਮੇਰੀ ਭੈਣ ਨੂੰ ਹੋਇਆ ਕੀ ਹੈ। ਪਹਿਲਾਂ ਤੇ ਮੈਂ ਸਮਝੀ ਕਿਤੇ ਉਹਦੇ ਕੋਈ ਘਰ ਗੱਲ ਹੋਈ ਹੈ ਤੇ ਤਦ ਉਹ ਫਟਾਫਟ ਚਲੀ ਗਈ। ਫਿਰ ਮੇਰੇ ਦਿਮਾਗ 'ਚ ਆ, ਫਿਰ ਮੈਂ ਕੀਤੇ ਕੈਮਰੇ ਚੈੱਕ। ਸੁਣੋ, ਕੈਮਰੇ ਚੈੱਕ ਕੀਤੇ, ਸਾਰੀ ਤੁਹਾਡੀ ਆਵਾਜ਼ ਰਿਕਾਰਡ ਹੋਈ। ਜੋ ਜੋ ਤੁਸੀਂ ਮੇਰੀ ਭੈਣ ਨੂੰ ਮੇਰੇ ਵੱਲੋਂ ਕਿਹਾ ਜੇ, ਇਹੋ ਜਿਹੀਆਂ ਨਨਾਣਾਂ ਹੁੰਦੀਆਂ ਵੈ, ਭਰਜਾਈਆਂ ਇੱਜ਼ਤ ਕਰਦੀਆਂ ਵੈ, ਪਰ ਨਨਾਣਾਂ ਨੂੰ ਕਰਵਾਣੀਆਂ ਨਹੀਂ ਆਂਦੀਆਂ ਤੁਹਾਡੀ ਜਿਹੀਆਂ ਨਨਾਣਾਂ ਨੂੰ। ਆਪਣੀ ਚੀਜ਼ ਮੈਂ ਬਾਅਦ ਚੋਂ ਲਿਆਂਦੀ ਸੀ, ਸਭ ਤੋਂ ਪਹਿਲਾਂ ਮੈਂ ਤੁਹਾਡੀ ਲਿਆਂਦੀ ਸੀ। ਤੁਹਾਡੀ ਮਾਂ ਨੂੰ ਮੈਂ ਆਪਣੀ ਮਾਂ ਸਮਝਿਆ, ਪਰ ਤੁਸੀਂ ਮਾਵਾਂ ਧੀਆਂ ਨੇ ਮੈਨੂੰ ਕੁਛ ਨਹੀਂ ਸਮਝਿਆ। ਮੈਂ ਤੇ ਚੋਰ ਹੋ ਗਈ। ਮੈਂ ਸਗੋਂ ਕਹਿ ਤਾ ਕਿ ਤੁਸੀਂ ਦੋਨੇ ਭੈਣਾਂ ਭੈਣਾਂ ਗੱਲਾਂ ਕਰੋ, ਮੈਂ ਰਸੋਈ 'ਚ ਜਾ ਕੇ ਸਮਾਨ ਬਣਾਨੀ ਆ। ਅੱਗੇ ਤੋਂ ਤਾਂ ਮੈਨੂੰ ਮੱਤ ਆ ਗਈ ਹੈ ਕਿ ਕਦੀ ਵੀ ਕੋਈ ਆਪਣਾ ਰਿਸ਼ਤੇਦਾਰ ਆਵੇ ਜਾਂ ਸਹੇਲ ਪੁਣਾ ਆਵੇ, ਕਦੇ ਇਕੱਠਿਆਂ ਨਾ ਬਿਠਾਓ। ਕੋਈ ਪਤਾ ਨਹੀਂ ਕਿਸ ਟਾਈਮ ਤੇ ਕਿਹੜੀ ਛੁਰੀ ਉਹਨੇ ਮਾਰ ਦੇਣੀ ਹੈ। ਇਹ ਤੇ ਭਲਾ ਹੋਵੇ ਕਿ ਕੈਮਰੇ ਲੱਗੇ ਹੋਏ ਸੀ ਤੇ ਮੈਂ ਬਚ ਗਈ ਹਾਂ, ਪਰ ਤੁਸੀਂ ਘੱਟ ਨਹੀਂ ਕੀਤੀ ਅੱਗ ਲਾਣੀ। ਫਿਰ ਵੀ ਮੇਰੀ ਭੈਣ ਨੇ ਮੇਰੀ ਭੈਣ ਹੀ ਰਹਿਣਾ, ਤਾਂ ਤੁਸੀਂ ਮੇਰੇ ਹੀ ਰਹਿਣਾ ਵਾ। ਪਰ ਤੁਸੀਂ ਜੋ ਅੱਜ ਕੀਤਾ ਜੇ ਨਾ, ਉਹ ਗਲਤ ਕੀਤਾ ਜੇ।
ਪਰ ਭੈਣ ਜੀ, ਹੁਣ ਇੱਧਰ ਵੀ ਸਮਝਾਓ, ਕਈ ਲੋਕ ਇਸ ਤਰ੍ਹਾਂ ਕਰਦੇ।
ਹਾਂਜੀ, ਹੁਣ ਤੁਸੀਂ ਇਹਨਾਂ ਨੂੰ ਵੀ ਸਮਝਾਓ ਕਿ ਕਈ ਲੋਕ ਐਸੇ ਹੈਗੇ ਆ ਜਿਹੜੇ ਇਸ ਤਰ੍ਹਾਂ ਕਰਦੇ ਨੇ। ਇਹਨਾਂ ਨੇ ਤੇ ਇੱਕ ਸੀਨ ਕੀਤਾ ਵਾ।
ਹਾਂ, ਦੇਖੋ ਜੀ, ਸਾਡੇ ਸੀਰੀਅਲ ਬਣਾਉਣ ਦਾ ਇਹ ਮਕਸਦ ਹੈਗਾ ਕਿ ਕਈ ਘਰਾਂ ਦੇ ਵਿੱਚ
ਇੱਕ ਦੂਜੇ ਰਿਸ਼ਤੇਦਾਰ ਜੇ ਇਕੱਠੇ ਬਹਿੰਦੇ ਤੇ ਉਹਨਾਂ ਦੇ ਘਰ ਬਹਿ ਕੇ ਖੱਜਲ ਹੋ ਕੇ ਜਾਂਦੇ।
ਜਿਨ੍ਹਾਂ ਦੇ ਘਰ ਆਂਦੇ ਨੇ ਮਿਲਣ, ਆਂਦੇ ਮਿਲਣ ਗਿਲਣ ਵਾਸਤੇ ਆ, ਉਹਨਾਂ ਘਰ ਹੀ ਲੁੱਤੀਆਂ ਲਾ ਲਾ ਕੇ ਤੇ ਖੱਜਲ ਖੁਆਰ ਪਿੱਛੋਂ ਦੀ ਜੜ੍ਹਾਂ ਵੱਢ ਕੇ ਚਲ ਜਾਂਦੇ ਆ।
ਆਪਣਾ ਉੱਲੂ ਸਿੱਧਾ ਕਰ ਲੈਣਾ।
ਆਪਣਾ ਉੱਲੂ ਸਿੱਧਾ ਕਰ ਲੈਂਦੇ ਆ, ਆਪ ਚਾਹ ਪਾਣੀ ਪੀ ਕੇ ਤੇ ਪਾਸੇ ਹੋ ਜਾਂਦੇ, ਘਰਾਂ 'ਚ ਪਾਉਂਦੇ ਲੜਾਈਆਂ। ਤੇ ਸੋ ਐਸ ਲੜਾਈਆਂ ਪਾਉਣ ਨਾਲੋਂ ਬੜੇ ਸੁਚੇਤ ਹੋ ਕੇ ਰਵੋ। ਸਾਡਾ ਕਹਿਣ ਦਾ ਮਤਲਬ ਕਿ ਘਰ ਘਰ ਜੇ ਇਸ ਤਰ੍ਹਾਂ ਹੋਣ ਲੱਗੇ ਤੇ ਫਿਰ ਕੋਈ ਇੱਕ ਦੂਸਰੇ ਨੂੰ ਬੁਲਾਉਣ ਜੋਗਾ ਨਹੀਂ ਰਿਹਾ।
ਨਹੀਂ ਰਹਿੰਦਾ।
ਨਾ ਕੋਈ ਸਗੀ ਭੈਣ ਆਪਣੇ ਪੇਕੇ ਆ ਸਕਦੀ ਹੈ ਨਨਾਣ, ਤੇ ਨਾ ਕੋਈ ਆਪਣੀ ਭੈਣ, ਨਾ ਕੋਈ ਸਾਲੀ, ਕੋਈ ਆਪਣੇ ਘਰਾਂ ਦੇ ਵਿੱਚ
ਸਹੇਲੀ ਭੈਣਾਂ ਵੀ ਹੋ ਸਕਦੀਆਂ ਵੈ।
ਕੋਈ ਵੀ ਹੋ ਸਕਦਾ ਵੈ, ਕੋਈ ਵੀ ਹੋ ਸਕਦਾ ਵੈ। ਕਹਿਣ ਦਾ ਮਤਲਬ ਵੀ ਆ ਕੇ ਕੋਈ ਗੱਲ ਨਹੀਂ ਕਰ ਸਕਦਾ ਫਿਰ। ਤੇ ਜੇ ਇਹੋ ਹੀ ਸ਼ੱਕ ਮੁਜਬ ਰਿਹਾ, ਇਹੋ ਹੀ ਗੱਲਾਂ ਬਾਤਾਂ ਵਿੱਚ ਰਹੀਏ, ਤੇ ਫਿਰ ਘਰਾਂ ਦੇ ਵਿੱਚ ਕੋਈ ਭੈਣ ਭਰਾ ਨਹੀਂ ਆ ਸਕਦਾ।
ਚਲੋ ਕੈਮਰੇ ਲੱਗੇ ਹੋਏ ਸੀ ਤੇ ਪਤਾ ਲੱਗ ਗਿਆ।
ਲੱਗ ਗਿਆ।
ਕੱਲ੍ਹ ਨੂੰ ਜੇ ਨਾ ਕੈਮਰੇ ਲੱਗੇ ਹੋਣ ਤੇ ਫਿਰ ਕੋਈ ਕੀ ਕਰੇਗਾ?
ਫੇਰ ਕੀ ਕਰਨਾ? ਫਿਰ ਉਹੀ ਘਰਾਂ 'ਚ ਫਿਰ ਲੜਾਈਆਂ, ਹੋਰ ਕੀ ਹੋਣਾ ਵੈ? ਲੜਾਈਆਂ ਹੀ ਹੋਣੀਆਂ, ਲੜਾਈਆਂ ਤੋਂ ਸਿਵਾ ਹੋਰ ਕੁਝ ਹੋ ਨਹੀਂ ਸਕਦਾ। ਇਸ ਕਰਕੇ ਸੋ ਸਾਡੀ ਸਟੋਰੀ ਸੁਣ ਕੇ ਇਹ ਇੰਨੀ ਸੰਗਤ ਚਾਹੁੰਦੇ ਦੁਨੀਆ ਦੇ ਵਿੱਚੋਂ ਕੋਈ ਦੋ ਘਰ, ਇੱਕ ਘਰ, ਕੋਈ ਚਾਰ ਪਰਿਵਾਰ ਜੇ ਇਹ ਸੁਝਾਅ ਲੈ ਲੈਣ ਤੇ ਇਹਦੇ ਵਰਗਾ ਕੋਈ, ਸਾਨੂੰ ਇਹਦੇ ਵਰਗੀ ਕੋਈ ਖੁਸ਼ੀ।
ਸਾਡੇ ਜਸਬੀਰ ਆਂਟੀ ਜੀ ਆ ਕੇ
ਪੂਰਾ ਪੂਰਾ ਮੈਸੇਜ ਦੇਣਗੇ ਵੀ।
ਕੈਮਰਾ ਫੜਿਆ ਸੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਅਰੁਣਾ ਜੀ ਦਾ ਸੀਨ ਬਹੁਤ ਵਧੀਆ ਪਸੰਦ ਕੀਤਾ, ਬੜੀ ਵਧੀਆ ਐਕਟਿੰਗ ਤੁਹਾਨੂੰ ਲੱਗੀ, ਕਿਉਂਕਿ ਵਾਕਈ ਸਹੀ ਗੱਲ ਆ ਕਿ ਇੱਕ ਸੀਨ ਜਿਹੜੇ ਭੈਣ ਜੀ ਕਿਸੇ ਕਿਸੇ ਜਾਇਦੇ ਹੁਣ ਆਪਾਂ ਰੋਣ ਧੋਣ ਵਾਲੇ, ਇਹਨਾਂ ਦੀ ਨਾ ਅਲੱਗ ਤਰ੍ਹਾਂ ਦੀ ਕੁਆਲਿਟੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਦੇ ਵਿੱਚ ਅਲੱਗ ਤਰ੍ਹਾਂ ਦੀ ਕੁਆਲਿਟੀ ਹੈਗੀ ਆ ਕਿ ਅਲੱਗ ਤਰ੍ਹਾਂ ਦੇ ਸੀਨ ਕਰਦੇ ਨੇ। ਇਹਨਾਂ ਦੇ ਕਹਿਣ ਦਾ ਢੰਗ, ਬੋਲਣ ਦਾ ਢੰਗ ਸਾਨੂੰ ਬਹੁਤ ਵਧੀਆ ਲੱਗਿਆ ਤੇ ਆਪਾਂ ਸੋਚਿਆ ਕਿ ਇੱਕ ਹੁਨਰ ਛੁਪਿਆ ਹੋਇਆ, ਉਹਨੂੰ ਬਾਹਰ ਕੱਢੀਏ ਤੇ ਬਾਹਰ ਕੱਢ ਕੇ ਲਿਆਂਦਾ ਤੁਹਾਡੇ ਸਾਹਮਣੇ। ਤੇ ਬਾਕੀ ਤੁਸੀਂ ਇਹ ਸਟੋਰੀ 'ਚ ਵੇਖ ਹੀ ਲਿਆ ਹੈ।
ਹਾਂਜੀ।
ਭੈਣ ਜੀ, ਬੜੇ ਘਰਾਂ ਦੇ ਵਿੱਚ ਕਈ ਰਿਸ਼ਤੇਦਾਰ ਇੱਕ ਦੂਜੇ ਕੋਲ ਬਹਿਣ ਨਹੀਂ ਦਿੰਦੇ।
ਨਹੀਂ ਦਿੰਦੇ।
ਆਪਾਂ ਤੇ ਇਹ ਕਿ ਨਾ ਕਈ ਨੂੰਹਾਂ ਨੂੰ ਵਿਗਾੜ ਸਕਦੇ ਆ,
ਹਾਂਜੀ।
ਕਿਸੇ ਨੂੰ ਵੀ ਕਰ ਸਕਦੇ ਆ।
ਚਿੰਚੜੀ ਛੇੜਨੀ ਆ, ਕਿਸੇ ਤਰੀਕੇ ਵੀ ਘਰ 'ਚ ਲੜਾਈ ਪਾ ਕੇ ਚਲੇ ਜਾਣੇ। ਤੇ ਜਿਹੜੇ ਸਾਡੀ ਇਹ ਜਿਹੜੀ ਗੱਲ ਆ ਨਾ, ਉਹਨਾਂ ਲੋਕਾਂ ਨੂੰ ਆ ਜਿਹੜੇ ਇਹ ਲੋਕ
ਕਰਦੇ
ਕਰਦੇ ਨੇ। ਸੋ ਸਾਡਾ ਕਿਸ ਤਰ੍ਹਾਂ ਦਾ ਲੱਗਿਆ ਸਾਡਾ ਸੀਰੀਅਲ, ਤੇ ਸਾਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਤੁਹਾਡੇ ਹੌਸਲਾ ਅਫਜ਼ਾਈ ਨਾਲ ਇਸ ਤੋਂ ਵੀ ਵਧੀਆ ਤੋਂ ਵਧੀਆ ਅਸੀਂ ਕਰਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਸੋ ਇੰਨਾ ਹੀ ਕਰਦੇ ਹੋਏ, thank you.
ਹਾਂਜੀ, ਤੇ ਜਰੂਰ ਜੀ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ, ਪਲੀਜ਼ ਉਹ ਇਸ ਤਰ੍ਹਾਂ ਨਾ ਕਰਿਆ ਕਰੋ। ਤੇ ਬਾਕੀ ਰਹਿ ਕਿਤੇ ਕਿੰਨੇ ਕੁ ਰਿਸ਼ਤੇ ਗਏ ਆ ਜੀ।
ਥੋੜੀ ਛੋਟੀ ਛੋਟੀ ਫੈਮਿਲੀ ਰਹਿ ਗਈ ਹੈ, ਕੁਛ ਵੀ ਨਹੀਂ।
ਨਿੱਕੀਆਂ ਨਿੱਕੀਆਂ ਫੈਮਲੀਆਂ ਨੇ।
ਅੱਗੇ ਚਲੋ ਇਸ ਬਾਰੇ ਮੈਂ ਫਿਰ ਦੱਸਾਂਗੀ। ਕਈ ਵਾਰੀ ਕੀ ਹੁੰਦਾ ਹੈ ਕਿ ਮੈਂ ਗੱਲ ਕਰ ਦਿੰਦੀ ਆ ਤੇ ਕਈ ਮੌਕਾ ਲੱਭਦੇ ਟੌਪਿਕ ਦਾ।
ਟੌਪਿਕ ਦਾ, ਬਿਲਕੁਲ।
ਟੌਪਿਕ ਤੇ ਇਸ ਕਰਕੇ ਮੈਂ ਟੌਪਿਕ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। Thank you.
Thank you ਜੀ।
Thank you ਜੀ।
Thank you ਜੀ।
ਸਤਿ ਸ੍ਰੀ ਅਕਾਲ ਜੀ।
Very much.